ਮੈਂ ਵੀ ਆਪਣੇ ਆਪ ਨੂੰ ਸਿੱਖ ਸਮਝਦਾ ਹਾਂ ਤੇ ਤੁਸੀਂ ਵੀ ਆਪਣੇ ਆਪ ਨੂੰ ਸਿੱਖ ਸਮਝਦੇ ਹੋ। ਸਿੱਖਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਸਿੱਖ ਕੁਝ ਨਵਾਂ ਸਿੱਖਣ ਲਈ ਬਹੁਤ ਹੀ ਘੱਟ ਤਿਆਰ ਹੁੰਦੇ ਆ। ਸਿੱਖਾਂ ਤੇ ਉਹ ਗੱਲ ਪੂਰੀ ਤਰ੍ਹਾਂ ਢੁਕਦੀ ਹੈ ਕਿ ਜੱਟ ਗੰਨਾ ਨਹੀਂ ਦਿੰਦਾ, ਗੁੜ ਦੀ ਭੇਲੀ ਦਿੰਦਾ ਹੈ। ਮਤਲਬ ਕਿ ਅਸੀਂ ਕੋਈ ਵੀ ਜ਼ਿੰਦਗੀ ਦੇ ਵਿੱਚ ਮੁਸ਼ਕਲ ਆਵੇ, ਉਸ ਮੁਸ਼ਕਲ ਤੋਂ ਪਹਿਲਾਂ ਅਸੀਂ ਉਹਦਾ ਹੱਲ ਨਹੀਂ ਸੋਚਦੇ। ਅਸੀਂ ਜਦੋਂ ਮੁਸ਼ਕਲ ਆ ਜਾਂਦੀ ਹੈ ਤਾਂ ਫੇਰ ਜਾ ਕੇ ਅਸੀਂ ਉਸ ਤੋਂ ਕਈ ਗੁਣਾ ਜ਼ਿਆਦਾ ਉਸ ਮੁਸ਼ਕਲ ਦੇ ਸਮਾਧਾਨ ਦੇ ਵਾਸਤੇ ਪੇ ਕਰਦੇ ਹਾਂ। ਇੱਥੇ ਮੈਂ ਕੈਨੇਡਾ ਦੇ ਵਿੱਚ ਦੇਖਦਾ ਹਾਂ, ਜਿਹੜੇ ਅਮੀਰ ਬੰਦੇ ਨੇ, ਉਹਨਾਂ ਨੂੰ ਜੇ ਤੁਸੀਂ ਕਹੋ ਨਾ ਕਿ ਤੁਸੀਂ ਬੱਚਿਆਂ ਦੇ ਸੁਧਾਰ ਲਈ ਜਾਂ ਆਪਣੇ ਬਿਜ਼ਨਸ ਦੇ ਸੁਧਾਰ ਲਈ ਕੁਝ ਨਵੇਂ ਸਕਿੱਲ ਜ਼ਰੂਰ ਸਿੱਖੋ, ਅਪਡੇਟ ਜ਼ਰੂਰ ਹੋਵੋ, ਉਹ ਕਹਿੰਦੇ, ਨਹੀਂ ਜੀ, ਕਿਸੇ ਚੀਜ਼ ਦੀ ਲੋੜ ਨਹੀਂ, ਕੰਮ ਚੱਲ ਰਿਹਾ ਹੈ, ਸਭ ਕੁਝ ਵਧੀਆ। ਫਿਰ ਜਦੋਂ ਉਹਨਾਂ ਦਾ ਬਿਜ਼ਨਸ ਡੁੱਬਦਾ ਹੈ ਜਾਂ ਉਹਨਾਂ ਦੇ ਬੱਚੇ ਕੁਰਾਹੇ ਪੈ ਜਾਂਦੇ ਹੈ, ਕੋਈ ਕ੍ਰਾਈਮ ਕਰ ਲੈਂਦੇ ਹੈ, ਨਸ਼ਿਆਂ ਦੇ ਵਿੱਚ ਪੈ ਜਾਂਦੇ ਹੈ, ਫਿਰ ਉਸ ਤੋਂ ਬਾਅਦ ਉਹ ਪਛਤਾਉਂਦੇ ਨੇ। ਪਰ ਉਹ ਪੰਜਾਬੀ ਦੀ ਕਹਾਵਤ ਹੈ, ਫਿਰ ਪਛਤਾਇਆ ਕਿਆ ਕਰੇ, ਜਬ ਚਿੜੀਆ ਚੁਗ ਗਈ ਖੇਤ। ਇਸ ਲਈ ਮਿੱਤਰੋ, ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਮੁਸੀਬਤਾਂ ਤੋਂ ਪਹਿਲਾਂ ਹੀ ਉਹਨਾਂ ਮੁਸੀਬਤਾਂ ਦੇ ਹੱਲ ਖੋਜਿਆ ਕਰੋ। ਅਸੀਂ ਸਿੱਖ ਹੈ ਤੇ ਸਿੱਖ ਦਾ ਕੰਮ ਹੈ ਜ਼ਿੰਦਗੀ ਦੇ ਹਰ ਸਕਿੱਲ ਨੂੰ ਸਿੱਖਣਾ। ਧੰਨਵਾਦ।